ਦੱਸੋ, ਇਹ ਕਿਹੜੇ ਕਾਨੂੰਨ ਤਹਿਤ ਹੈ ਵੀ ਇੱਥੇ ਸ਼ਰਾਬ ਚੱਲੇਗੀ?
ਸ਼ਹਿਰੀ ਜੀ, ਹੱਲ ਕਰੀਏ ਹੁਣ।
ਬਾਬਾ ਜੀ, ਬੰਦ ਕਰਾਓ, ਮੈਂ ਤੁਹਾਨੂੰ ਕੀ ਕਹਾਂ, ਪਰ ਆਪਾਂ ਕਿਉਂ ਜਾਈਏ ਉੱਥੇ?
ਮੋਤਬਾਰ ਬੰਦੇ ਨੂੰ ਨਹੀਂ ਚੰਗੇ ਲੱਗਦੇ।
ਤੁਸੀਂ ਐਵੇਂ ਯਾਰ ਵਿੱਚ ਮਤਲਬ ਬਿਨਾਂ ਲੋੜ ਤੋਂ ਉਹਦੀ ਗੱਲ ਕਰ ਰਹੇ ਹੋ, ਨਜਾਇਜ਼
ਆ ਲੀਗਲੀ।
ਮੈਂ ਕਿਸੇ ਦੀ ਕੋਈ ਮਦਦ ਨਹੀਂ ਕਰਦਾ ਪਿਆ, ਮੈਂ ਕਿਸੇ ਦੀ ਕੋਈ ਮਦਦ ਨਹੀਂ ਕਰਦਾ। ਮੈਂ ਕਹਿੰਦਾ ਬੰਦ ਕਰੋ, ਪਰ ਲੀਗਲ ਤਰੀਕੇ ਨਾਲ ਬੰਦ ਕਰਾਓ।
ਸਾਰਿਆਂ ਕੋਲ ਹੋਇਆ, ਸਾਰੇ ਅਫਸਰਾਂ ਕੋਲ ਹੋਇਆ, ਸਭ ਕੋਲ ਹੋਇਆ। ਨਹੀਂ, ਮੈਨੂੰ ਇੱਕ ਗੱਲ ਦੱਸੋ, ਜਦੋਂ ਨਾ ਸੁਣਵਾਈ ਹੋਵੇ ਕੀ ਕਰੀਦਾ?
ਮੇਰੀ ਗੱਲ ਸੁਣੋ।
ਜਦੋਂ ਸੁਣਵਾਈ ਨਾ ਹੋਵੇ ਕੀ ਕਰੀਦਾ?
ਭਾਈ ਮਾੜਾ ਜਿਹਾ।
ਬੋਲੀ ਜਾਓ ਦਾ ਕੀ ਮਤਲਬ ਹੋਇਆ?
ਕਮਰਸ਼ੀਅਲ ਏਰੀਆ ਵਾ ਨਾ।
ਮੈਂ ਕਾਹਦਾ ਕਮਰਸ਼ੀਅਲ? ਰਾਮਦਾਸ ਮਾਰਕੀਟ ਦਾ ਨਾਂ ਹੈ।
10 ਸਾਲ ਇੱਥੇ ਰਿਹਾ।
ਉਹ ਰਿਹਾ ਤਾਂ ਪਰਲੇ ਪਾਸੇ ਸੀ ਨਾ, ਉਹਦੇ ਨਾਲ ਉਹਦੇ
ਇੱਥੇ ਰਿਹਾ, 10 ਸਾਲ ਰਿਹਾ ਕਿਆ ਉਦੋਂ ਲੈ ਕੇ ਜਾ ਕੇ।
ਅਸੀਂ ਕਿਹਾ ਵੇ।
ਉਹ 10 ਪੁਲਿਸ ਕੋਲ ਖੜੀ ਆ। ਹੈਲੋ, ਓਏ ਹੈਲੋ, ਪੁਲਿਸ ਕੋਲ ਖੜੀ, ਚਿੱਟਾ ਦੱਸ ਕਿੱਥੇ ਵਿਕਦਾ? ਉਹ ਭਾਈ, ਉਹ ਪੁਲਿਸ ਕੋਲ ਖੜੀ, ਦੱਸ ਕਿੱਥੇ ਚਿੱਟਾ ਵਿਕਦਾ? ਮੈਨੂੰ ਪੁੱਛੋ ਕਿੱਥੇ ਵਿਕਦਾ ਚਿੱਟਾ, ਦੱਸਿਆ ਪੁਲਿਸ ਨੂੰ। ਭਗਵੰਤ ਮਾਨ ਕਹਿੰਦਾ ਵਾ।
ਮਾਹੌਲ ਜਿਹੜਾ ਕਿ ਗਰਮ ਹੋ ਗਿਆ।
ਉਹ ਯਾਰ, ਉਹ ਕਹਿੰਦਾ ਚਿੱਟਾ ਵਿਕਦਾ, ਪੁਲਿਸ ਕੋਲ ਖੜੀ, ਦੱਸੇ।
ਦੇਖੋ, ਬਾਣੇ ਵਾਲੇ ਬੰਦਿਆਂ ਨੂੰ ਠੇਕੇ
ਸੀਐਮ ਕਹਿੰਦਾ ਸਾਨੂੰ ਦੱਸੋ, ਪੁਲਿਸ ਖੜੀ, ਦੱਸੇ ਕਿੱਥੇ ਵਿਕਦਾ।
ਹੁਣ ਪੁੱਛੋ ਬੰਦੇ ਨੂੰ ਜਿਹੜਾ ਆ ਕੇ ਰੌਲਾ ਪਾ ਰਿਹਾ ਹੈ, ਉਹਦਾ ਏਰੀਆ, ਉਹਦਾ ਏਰੀਆ ਵੀ ਹੈ ਨਹੀਂ।
ਉਹਦਾ ਏਰੀਆ ਵੀ ਹੈ ਨਹੀਂ ਆ ਕੇ। ਕਾਂਗਰਸੀ ਆ ਕੇ ਕਾਂਗਰਸੀ।
ਉਹ ਇੱਥੇ ਆ ਕੇ ਦੱਸ ਰਿਹਾ ਕਿ ਇੱਥੇ ਕੀ ਹੋਣਾ, ਕੀ ਨਹੀਂ ਹੋਣਾ। ਉਹਨੂੰ ਦੇਖੋ ਕਿੰਨਾ ਇੰਟਰਸਟ ਹੈਗਾ ਸ਼ਰਾਬ ਦੀ ਦੁਕਾਨ ਖੁਲਾਉਣ ਦੇ ਵਿੱਚ ਕਿ ਉਹ ਆਪਣਾ ਜ਼ੋਰ ਲਾ ਰਿਹਾ, ਉਹ ਆਪਣਾ ਜ਼ੋਰ ਲਾ ਰਿਹਾ ਕਿ ਇੱਥੇ ਠੇਕਾ ਨਾ ਸਿੱਖਾਂ ਕੇ ਬੰਦ ਕਰਾਉਣ।
ਕਾਂਗਰਸ ਜ਼ੋਰ ਲਾ ਰਹੀ ਹੈ।
ਇਹੋ ਜਿਹੇ ਬੰਦੇ ਵੀ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਆ। ਤੁਸੀਂ ਮਸਲਾ ਇਹ ਹੈ ਜੀ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਹੈ। ਮਾਰਕੀਟ ਦੇ ਅੰਦਰ ਸਿੱਖਾਂ ਦਾ ਇਹ ਇਤਰਾਜ਼ ਹੈ, ਬਿਲਕੁਲ ਜਾਇਜ਼ ਇਤਰਾਜ਼ ਹੈ ਕਿ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ।
ਜਾਣੀ ਕਿ ਜਿਹੜੀ ਗੁਰੂਆਂ ਦੇ
ਗੁਰੂ ਦੇ ਨਾਂ ਦੀ ਮਾਰਕੀਟ ਬਣੀ ਹੈ, ਰਜਿਸਟਰਡ ਮਾਰਕੀਟ ਹੈ। ਰਜਿਸਟਰਡ ਮਾਰਕੀਟ ਦੇ ਅੰਦਰ ਠੇਕਾ ਖੁੱਲਿਆ, ਨਵਾਂ ਖੁੱਲਣ ਲੱਗਾ ਆ, ਵਿਰੋਧ ਕਰ ਰਹੇ ਆ ਤੇ ਇੱਕ ਬੰਦਾ ਆ ਕੇ ਸਾਨੂੰ ਸਾਡੇ ਸਿੱਖੀ ਸਰੂਪ ਦੇ ਅੰਦਰ ਸਾਨੂੰ ਇਹ ਕਹਿ ਰਿਹਾ ਹੈ ਕਿ ਤੁਹਾਨੂੰ ਕੀ ਅਧਿਕਾਰ ਹੈਗਾ, ਤੁਸੀਂ ਕੌਣ ਹੁੰਦੇ ਆ? ਹੁਣ ਉਹ ਬੰਦੇ ਨੂੰ ਪੁੱਛੋ ਕਿ ਉਹਨੂੰ ਕੀ ਅਧਿਕਾਰ ਹੈਗਾ?
ਅਸੀਂ
ਉਹ ਸ਼ਾਰੀ ਜੱਟਾ ਕਹਿ ਰਿਹਾ, ਉਹਨੂੰ ਕੀ ਅਧਿਕਾਰ ਹੈਗਾ? ਉਹ ਦੱਸੇ ਨਾ, ਉਹ ਕਿਸ ਅਧਿਕਾਰ ਨਾਲ ਸਾਨੂੰ ਇਹ ਗੱਲ ਕਹਿ ਰਿਹਾ? ਉਹ ਸਾਨੂੰ ਕਿਸ ਅਧਿਕਾਰ ਨਾਲ ਰੋਕਣ ਆਇਆ ਹੈਗਾ? ਇਹਨਾਂ ਲੋਕਾਂ ਦਾ ਦੇਖੋ, ਇਹਨਾਂ ਚੀਜ਼ਾਂ ਨਾਲ ਇੰਟਰਸਟ ਸਮਝ ਆਉਂਦਾ ਹੈ।
ਏਰੀਆ ਦਾ ਬੰਦਾ ਹੀ ਹੈ
ਇਹਨਾਂ ਦਾ ਸਾਫ਼ ਇੰਟਰਸਟ ਸਮਝ ਆਉਂਦਾ ਹੈ। ਇਹ ਸਾਡੇ ਨਾਲ ਜਿਹੜਾ ਬੇਈਮਾਨੀ ਦੇ ਨਾਲ ਸਾਰਾ ਕੁਝ ਕਰ ਰਹੇ ਆ। ਅਸੀਂ ਇਹ ਚੀਜ਼ਾਂ ਪੰਜਾਬ 'ਚ ਨਹੀਂ ਹੋਣ ਦੇਣੀਆਂ।
ਠੇਕੇ ਵਾਲਿਆਂ ਨਾਲ ਗੱਲ ਹੋਈ ਤੁਹਾਡੀ, ਬੰਦ ਕਰਨ ਨੂੰ ਰਾਜੀ ਨੇ?
ਦੇਖੋ, ਏਸੀਪੀ
ਉਹ ਰਾਜੀ ਹੋਣ ਨਾ ਹੋਣ, ਮੇਰਾ ਮੰਨ ਕੇ ਚੱਲੋ ਕੋਈ ਕਾਰੋਬਾਰ ਹੈ, ਮੈਂ ਉਹਨੂੰ ਬੰਦ ਕਰਨ ਦੇ ਲਈ ਆਪਣਾ ਐਫਰਟ ਤੇ ਲਾਉਂਗਾ ਨਾ ਕਿ ਮੇਰਾ ਬੰਦ ਨਾ ਹੋਵੇ ਕੰਮ। ਬਿਲਕੁਲ। ਗੱਲ ਹੈਗੀ ਆ ਕਿ ਦੀ ਬੰਦ ਡਿਊਟੀ ਹੈ, ਸਰਕਾਰ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਡਿਸੀਜਨ ਲਵੇ, ਉਹਨਾਂ ਨੂੰ ਕੋਈ ਚੰਗੀ ਜਗ੍ਹਾ ਦੇਵੇ।
ਉਹ ਬੰਦਾ ਕਹਿੰਦਾ ਚਿੱਟਾ ਵਿਕਦਾ ਇੱਥੇ, ਉਹਨੂੰ ਪੁੱਛੋ ਕਿੱਥੇ ਵਿਕਦਾ, ਚੱਕੋ ਬੰਦਾ, ਪੁੱਛੋ, ਉਹਨੇ ਬੋਲਿਆ।
ਕੀ ਹੋਇਆ? ਕਿਸਨੇ ਬੋਲਿਆ ਜੀ?
ਉਹ ਬੰਦਾ ਬੋਲਦਾ, ਕਹਿੰਦਾ ਚਿੱਟਾ ਵਿਕਦਾ ਇੱਥੇ। ਉਹ ਦੱਸੇ, ਭਗਵੰਤ ਮਾਨ ਨੇ ਕਿਹਾ ਸਾਨੂੰ ਜਾਣਕਾਰੀ ਦਿਓ, ਤੁਹਾਨੂੰ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹ ਦੱਸਣਾ ਚਾਹੀਦਾ ਉਹਨੂੰ ਕਿੱਥੇ ਵਿਕਦਾ ਚਿੱਟਾ। ਫਿਰ ਉਹ ਬੰਦਾ ਉੱਚੀ ਬੋਲਿਆ ਚਿੱਟਾ ਵਿਕਦਾ ਇੱਥੇ। ਭਾਜੀ ਖੜੇ ਨੇ ਸਾਡੇ ਐਸਐਚਓ ਸਾਹਿਬ, ਉਹ ਉਹਨੂੰ ਚੱਕ ਨੂੰ ਪੁੱਛਣ ਕਿੱਥੇ ਵਿਕਦਾ ਚਿੱਟਾ।
ਕਿਸ ਨੇ ਕਿਹਾ?
ਜਾ ਕੇ ਮਾਰਨ ਛਾਪਾ ਹੁਣੇ ਹੀ।
ਕਿਸ ਨੇ ਕਿਹਾ ਉਹ?
ਉਹ ਬੰਦਾ ਉੱਥੇ ਕਹਿ ਰਿਹਾ ਸੀ ਉੱਚੀ ਉੱਚੀ, ਉਹਨੂੰ ਕਹਿਣਾ ਚਾਹੀਦਾ ਕਿੱਥੇ ਵਿਕਦਾ ਚਿੱਟਾ। ਅਸੀਂ ਤਾਂ ਸਾਰੇ ਨਸ਼ਿਆਂ ਦੇ ਖਿਲਾਫ।
ਵੈਜ ਕੰਮ ਹੈ ਕਿ ਨਾਨ ਵੈਜ? ਨਾਨ ਵੈਜ ਕੰਮ ਹੈ, ਬੰਦ ਕਰਨਾ।
ਤੁਸੀਂ ਕਿਹਾ ਨਾ ਹੁਣੇ, ਮੈਂ ਨਹੀਂ ਕਹਿ ਰਿਹਾ, ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ ਜੀ।
ਅਸੀਂ ਬੰਦ ਕਰਾਉਣ ਲੱਗੇ ਜੀ।
ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਤੁਸੀਂ ਕਿਹਾ ਵਾ ਕਿ ਅਸੀਂ ਸਾਰੀਆਂ ਬੰਦ ਕਰਾਵਾਂਗੇ। ਜਦ ਇੱਕ ਠੇਕੇਦਾਰ ਕਹਿ ਰਿਹਾ ਕਿ ਮੇਰੀ ਕੱਲੀ ਦੇ ਕਿਉਂ?
ਅਸੀਂ ਜਿਹੜੀ ਨਾਨ ਵੈਜ ਦੁਕਾਨ ਹੈ ਬੰਦ ਕਰਾਵਾਂਗੇ, ਖੜੇ ਨਹੀਂ ਬੰਦ ਕਰਾਵਾਂਗੇ।
ਫੜਿਆ ਇੱਥੇ ਬੰਦ ਕਰਨ ਦਾ ਇਦਾਂ ਕਿੱਦਾਂ ਕੋਈ ਬੰਦ ਕਰ ਦੂਗਾ ਇੱਥੇ ਕੁਝ ਵੀ? ਉਹਨਾਂ ਨੇ ਇੰਨਾ ਪੈਸਾ ਲਾਤਾ ਅੰਦਰ ਆਪਣੇ।
ਭਰਾਵਾ
ਕੋਟੀ ਗੱਲ ਵਾਲੇ ਨੇ।
ਉਹ ਬਾਣਾ ਪਾ ਕੇ ਗਾਲਾਂ ਨਾ ਕੱਢ ਭਰਾਵਾ, ਬਾਣਾ ਪਾ ਕੇ।
ਹੈਲੋ, ਚੁੱਪ ਕਰ।
ਚੋਪੀਆਂ ਚੋਪੀਆਂ, ਬਾਣਾ ਪਾ ਕੇ ਗਾਲਾਂ ਨਾ ਕੱਢ।
ਕੀ ਆ, ਕੀ ਆ?
ਬਾਣਾ ਪਾ ਕੇ ਗਾਲਾਂ
ਕੀ ਆ?
ਨਗਰੀ ਨਗੜੀ ਆ ਇੱਥੇ।
ਬਾਣਾ ਪਾ ਕੇ ਕੋਈ ਗਾਲਾਂ ਕੱਢੀ ਜਾਂਦਾ।
ਦਾਦਾ ਲੱਖ ਰੁਪਇਆ ਲਾਤਾ, ਤੁਸੀਂ ਦੁਕਾਨਾਂ ਬੰਦ ਕਰ ਦਿਓ ਲੋਕਾਂ ਦੀਆਂ।
ਸਰਦਾਰ ਭਰਾ, ਬਾਣਾ ਪਾ ਕੇ ਗਾਲਾਂ ਕੱਢ।
ਗਾਲਾਂ ਹੀ ਆਪਣੇ ਮੈਡਮ ਦਾ ਸਾਲਾ।
ਗੱਲ ਵੀ ਸਹੀ ਆ, ਉਹਨਾਂ ਤੇ 20 ਲੱਖ ਰੁਪਈਆ ਲੱਗਿਆ, ਹੁਣ ਇਹ ਕੋਈ ਸਾਡਾ ਤਾਂ ਉਹਦੇ ਨਾਲ ਕੋਈ ਲੈਣ ਦੇਣ ਨਹੀਂ।
ਬਗਾਨੇ ਦੀ ਗੱਲ ਨਹੀਂ ਯਾਰ, ਤੁਸੀਂ ਕਹਿੰਦੇ ਉਹਨੂੰ ਸ਼ਟਰ ਸੱਟੋ, ਕਿੱਦਾਂ ਸ਼ਟਰ ਸੱਟ ਦੇਣਾ? 10 15 ਲੱਖ ਦਾ ਡਾਕਟਰ ਨੂੰ ਕੱਢ ਬਾਹਰ। ਇੱਕ ਮਿੰਟ,
ਬੰਦ ਕਰਾ ਠੇਕਾ।
ਯਾਰ ਬੰਦ ਕਰਾਓ ਤੁਸੀਂ।
ਯਾਰ ਬੈਠ ਕੇ ਗੱਲ ਕਰੋ ਯਾਰ, ਬੈਠ ਕੇ ਗੱਲ ਕਰੋ, ਬੈਠ ਕੇ।
ਗੱਲ ਵੀ ਸਹੀ ਆ, ਉਹਨਾਂ ਤੇ 20 ਲੱਖ ਰੁਪਈਆ ਲੱਗਿਆ, ਹੁਣ ਇਹ ਕੋਈ ਸਾਡਾ ਤਾਂ ਉਹਦੇ ਨਾਲ ਕੋਈ ਲੈਣ ਦੇਣ ਨਹੀਂ।
ਬਗਾਨੇ ਦੀ ਗੱਲ ਨਹੀਂ ਯਾਰ, ਬੰਦ ਕਰਾ ਠੇਕਾ।
ਤੁਸੀਂ ਕਹਿੰਦੇ ਉਹਨੂੰ ਸ਼ਟਰ ਸੱਟੋ, ਕਿੱਦਾਂ ਸ਼ਟਰ ਸੱਟ ਦੇਣਾ? 10 15 ਲੱਖ ਦਾ ਡਾਕਟਰ ਨੂੰ ਕੱਢ ਬਾਹਰ। ਇੱਕ ਮਿੰਟ, ਛੱਡੋ ਯਾਰ, ਛੱਡੋ
ਸ਼ਹਿਰੀ
ਬੰਦ ਕਰਾਉਣ ਦੇ ਯਾਰ।
ਸ਼ਹਿਰੀ, ਇਹ ਤਾਂ ਮੇਰੀ ਗੱਲ ਸੁਣ ਸ਼ਹਿਰੀ। ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ।
ਬੋਲੇ ਸੋਨਿਆ।
अभी अंदर भी है?
ਅੰਦਰ ਹੈ, ਅੰਦਰ ਹੈ।
ਅੰਦਰ ਹੈਗੇ ਜੀ, ਅੰਦਰ।
ਐਸਐਚਓ ਸਾਹਿਬ ਕਿੱਥੇ ਨੇ? ਐਸਐਚਓ ਸਾਹਿਬ, ਸ਼ਟਰ ਹੁਣ ਤੁਸੀਂ ਆਪ ਹੀ ਸਿੱਟੇ ਹਨ ਸਰ। ਤੁਹਾਨੂੰ 10 ਮਿੰਟ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਬੰਦ ਕਰ ਦਿਓ। ਉਹ ਗੱਲ ਨਹੀਂ, ਜਿਹਨੇ ਗੱਲ ਪਤਾ ਕੀ ਆ, ਜਿਹਨੇ ਇੰਨੇ ਭਰਾ ਭਰਾ ਇਕੱਠੇ ਹੋ ਕੇ ਕੋਈ ਗੱਲ ਕਰਨ ਨੂੰ ਬੱਚੇ ਨੂੰ ਮੰਨੀਦਾ ਹੁੰਦਾ।
ਮਾਹੌਲ ਖਰਾਬ ਕਰਕੇ ਫਾਇਦਾ ਕੀ ਹੈ? ਅਸੀਂ ਤਾਂ ਸ਼ਾਂਤੀ ਨਾਲ ਗੱਲ ਕਰ ਰਹੇ ਹਾਂ। ਇੱਥੇ ਰੋਡ ਬੰਦ ਕਰਦੇ ਆ, ਬੜਾ ਜਲੂਸ ਕੱਢਿਆ ਤੁਸੀਂ ਇੱਥੇ, ਨਾਮ ਬਣਾਇਆ ਤੇ ਉਹੀ ਸਾਰੇ।
ਅਸੀਂ ਕਾਹਦਾ ਬਣਾਇਆ?
ਤੇ ਹੋਰ ਕੀ ਹੈ? ਕਹਿੰਦਾ ਕੀ ਪਿਆ ਤੂੰ? ਸਾਹਮਣੇ ਆ ਕੇ ਗੱਲ ਕਰ। ਆਹ ਫਲੈਕਸ ਲਗਾ ਰਹੇ ਨੇ, ਫਲੈਕਸਾਂ ਤੁਹਾਡੇ ਬੰਦੇ ਲਾਣ ਤੇ ਨਾਮ ਸਾਡਾ ਲੈਂਦੇ ਤੁਸੀਂ। ਠੱਗਾਂ ਦੇ ਕੰਮ ਤੁਸੀਂ ਕਰਦੇ ਹੋ। ਚੋਰ ਇੱਥੇ ਤੋਂ ਆ ਗਏ ਇਹ। ਐਸਐਚਓ ਸਾਹਿਬ, ਇਹਨੂੰ ਸਮਝਾ ਲਓ। ਐਸਐਚਓ ਸਾਹਿਬ, ਇਹਨੂੰ ਸਮਝਾ ਲਓ, ਇਹ ਗਲਤ ਬੋਲਦਾ ਹੈ। ਮੈਂ ਸਰ ਦੇਖੋ, ਮੈਂ ਇੱਕ ਗੱਲ, ਇਹਨੂੰ ਸਮਝਾ ਲਓ ਪਿਆਰ ਦੇ ਨਾਲ, ਫੇਰ ਨਾ ਕਹੀਓ ਕੋਈ ਅਸੀਂ ਅਭੀ ਨਵੀਂ ਹੋ ਗਈ। ਡਿਪਟੀ ਸਾਹਿਬ, ਇੱਕ ਮਿੰਟ, ਇਹ ਬੰਦਾ ਗਲਤ ਬੋਲਦਾ ਪਿਆ, ਤੁਸੀਂ ਇਹਨੂੰ ਨੀ ਸਮਝਾ ਰਿਹਾ। ਤੂੰ ਕਹਿੰਦਾ ਫਲੈਕਸ ਲੁਕਾ ਰਿਹਾ ਵੇ, ਅਸੀਂ ਕੋਈ ਫਲੈਕਸ ਨਹੀਂ ਲੁਕਾਈ, ਤੁਹਾਡੇ ਬੰਦੇ ਫਲੈਕਸ। ਓਏ, ਉਹ ਆਪਾਂ ਬੰਦੇ ਇਹ ਸਾਹਮਣੇ ਗੱਲ ਕਰੇ, ਅਸੀਂ ਚੋਰ ਨਹੀਂ ਗੇ। ਉਹ ਠੱਗੇ ਤੂੰ ਕਿੱਥੋਂ ਮੈਂ ਕਿਹਾ ਉਹਨੇ ਨਾਮ ਦਾ ਮਾਰੇ, ਨਾਮ ਦੇ ਹੱਥ ਪਾ ਨਾਮ ਦਾ ਮਾਰੇ ਜੇ ਮੈਂ ਕਿਹਾ ਮਾਰੇ ਦੇ ਦਿਆਂਗੇ। ਉਹ ਮਾਰਕੀਟ ਠੇਕਾ ਨਹੀਂ, ਮੈਂ ਸ਼ਟਰ ਬੰਦ ਕਰਦਾ, ਸਾਡੇ ਪਰਚਾ ਹੀ ਕਰ ਸਕਦੇ। ਮੈਂ ਬੰਦ ਕਰਦਾ ਯਾਰ। ਕਿਹੋ ਜਿਹਾ ਬਣਿਆ ਹੋਇਆ ਦੇਖ ਸਕਦੇ ਹੋ ਇਸ ਵੇਲੇ।
ਅਸਲ 'ਚ ਨਾ ਸਾਡੀ ਪੰਜਾਬ ਦੀ ਦਸ਼ਾ ਜਿਹੜੀ ਹੈ ਨਾ, ਦਿਨ ਪਰ ਦਿਨ ਜਿਹੜੀ ਸਰਕਾਰਾਂ ਵੱਲੋਂ ਹੀ ਇਦਾਂ ਦੀ ਬਣਾ ਦਿੱਤੀ ਗਈ ਹੈ ਕਿ ਪੰਜਾਬ ਇਦਾਂ ਲੱਗੇ ਕਿ ਜਿੱਦਾਂ ਨਸ਼ੇੜੀਆਂ ਦੀ ਜਗ੍ਹਾ ਬਣੀ ਹੋਈ ਹੈ। ਪੰਜਾਬ ਦੇ ਅੰਦਰ ਤੁਸੀਂ ਦੇਖੋ, ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਦਾ ਪ੍ਰਚਾਰ ਹੋ ਰਿਹਾ ਹੈ ਕਿ ਪੰਜਾਬ ਜਿਹੜਾ ਹੈ ਨਾ, ਉਹ ਨਸ਼ੇ ਉੱਥੇ ਇੰਨੇ ਵਗਦੇ ਨੇ ਕਿ ਨਸ਼ਿਆਂ ਦੇ ਨਾਂ ਤੇ ਇੱਕ ਦਰਿਆ ਆ। ਤੇ ਜਿਹੜੀ ਇਹ ਸਾਰੀ ਗੱਲਬਾਤ ਬਣਾਈ ਗਈ ਨਾ, ਜੋ ਵੀ ਇਹਦਾ ਮੇਨ ਮੋਟਿਵ ਸਾਨੂੰ ਸਮਝ ਆਉਂਦਾ, ਸਰਕਾਰਾਂ ਨਾ ਇਹ ਸਾਨੂੰ ਦੱਸਣਾ ਚਾਹੁੰਦੀ ਕਿ ਇੱਥੇ ਦੇ ਲੋਕ ਜਿਹੜੇ ਨੇ ਉਹ ਨਸ਼ੇੜੀ ਨੇ, ਜਦ ਕਿ ਇਦਾਂ ਨਹੀਂ ਹੈਗਾ। ਸਾਡੇ ਇੱਥੇ ਨਾ ਜਾਣਬੁੱਝ ਕੇ ਨਸ਼ਿਆਂ ਦੇ ਨਾਮ ਦੇ ਉੱਤੇ ਬਿਜ਼ਨਸ ਖੜੇ ਕੀਤੇ ਜਾ ਰਹੇ ਆ। ਜਦ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਉਦੋਂ ਦੇ ਪੰਜਾਬ ਦੇ ਵਿੱਚ ਠੇਕਿਆਂ ਦੇ ਉੱਤੇ ਇੰਨਾ ਜ਼ੋਰ ਦਿੱਤਾ ਹੋਇਆ। ਤੁਸੀਂ ਦੇਖੋ, ਹਰੇਕ ਚੌਰਾਹੇ, ਹਰੇਕ ਮੁਹੱਲੇ, ਤੁਸੀਂ ਮੋੜ ਮੋੜ ਦੇ ਉੱਤੇ ਨਵੇਂ ਤੋਂ ਨਵਾਂ ਠੇਕਾ ਦੇਖਦੇ ਆ। ਜਿਹੜੇ ਠੇਕੇ ਖੁੱਲ ਰਹੇ, ਇਹਨਾਂ ਨੂੰ ਕਹਿੰਦੇ ਆ ਜੀ ਇਹ ਤਾਂ ਐਕਸਾਈਜ਼ ਦੇ ਅੰਡਰ ਆਉਂਦੇ ਜੀ। ਜੇ ਐਕਸਾਈਜ਼ ਦੇ ਅੰਡਰ ਆਉਂਦੇ ਤਾਂ ਐਕਸਾਈਜ਼ ਤਾਂ ਪਹਿਲੇ ਵੀ ਪੰਜਾਬ 'ਚ ਸੀਗੀ, ਇਹ ਹੁਣ ਤਾਂ ਭਗਵੰਤ ਮਾਨ ਦੀ ਸਰਕਾਰ ਤੇ ਲੈ ਕੇ ਨਹੀਂ ਆਈ ਹੈ। ਜਦ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਹੈ, ਜਿੱਦਾਂ ਦਾ ਇਹ ਆਪ ਨਸ਼ੇ ਕਰਨ ਦਾ ਆਦੀ, ਇਦਾਂ ਦਾ ਇਹਨੇ ਲੋਕਾਂ ਨੂੰ ਕਰ ਦਿੱਤਾ ਹੋਇਆ। ਮੋੜ ਮੋੜ ਤੇ ਇਹਨਾਂ ਨੇ ਸ਼ਰਾਬ ਦੀਆਂ ਦੁਕਾਨਾਂ ਖੋਲੀਆਂ। ਜਿਹੜੇ ਪ੍ਰਵਾਸੀ ਆਉਂਦੇ ਨੇ, ਉਹ ਇੱਥੇ ਪੰਜਾਬ 'ਚ ਆ ਕੇ ਸਰੇਆਮ ਸੜਕ ਦੇ ਉੱਤੇ ਠੇਕੇ ਤੋਂ ਹੀ ਸ਼ਰਾਬ ਲੈ ਕੇ ਰੋਡ ਦੇ ਉੱਤੇ ਬਹਿ ਕੇ ਪੀਂਦੇ ਨੇ। ਉਸ ਤੋਂ ਬਾਅਦ ਪੰਜਾਬ 'ਚ ਕ੍ਰਾਈਮ ਦਿਨ ਪਰ ਦਿਨ ਵੱਧਦਾ ਜਾ ਰਿਹਾ ਆ।
ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਸਿੱਖ ਜਿਹੜੇ ਆ, ਇਹਨਾਂ ਠੇਕਿਆਂ ਨੂੰ ਰੋਕਣ ਦੇ ਲਈ ਆਏ ਆ। ਸਭ ਤੋਂ ਮੇਨ ਕਾਰਨ ਜਿਹੜਾ ਇੱਥੇ ਠੇਕਾ ਰੋਕਣ ਦਾ ਇਹ ਹੈਗਾ ਕਿ ਜਿਹੜੀ ਮਾਰਕੀਟ ਆ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਰੱਖੀ ਹੋਈ ਹੈ। ਮਾਰਕੀਟ ਦਾ ਨਾਂ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਰੱਖ ਲਿਆ, ਉਸ ਤੋਂ ਬਾਅਦ ਉਸ ਨੂੰ ਇੱਕ ਠੇਕਾ ਖੋਲ ਕੇ ਉਹਦੀ ਜਿਹੜੀ ਸੁਚਮਤਾ ਭੰਗ ਕੀਤੀ ਜਾ ਰਹੀ ਹੈ। ਕੱਲਾ ਠੇਕੇ ਦੀ ਗੱਲ ਨਹੀਂ ਹੈਗੀ, ਹੋਰ ਵੀ ਇੱਥੇ ਚਾਰ ਪੰਜ ਦੁਕਾਨਾਂ ਹੋਰ ਵੀ ਇਦਾਂ ਦੀਆਂ ਹੈਗੀਆਂ ਜਿਹੜੀਆਂ ਆਪੱਤੀਜਨਕ ਹੋਣੀ ਚਾਹੀਦੀਆਂ ਹੈਗੀਆਂ। ਕੋਈ ਖੋਖਾ ਖੁੱਲਿਆ ਹੋਇਆ, ਕੋਈ ਮੀਟ ਸ਼ਰਾਬ ਦੀ ਦੁਕਾਨ ਖੁੱਲੀ ਹੋਈ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਰੋਕ ਲੱਗਣੀ ਚਾਹੀਦੀ ਹੈ। ਸਾਡੀਆਂ ਧਾਰਮਿਕ ਭਾਵਨਾਵਾਂ ਆਹਤ ਹੁੰਦੀਆਂ। ਜੇ ਤੁਸੀਂ ਕਿਸੇ ਨੂੰ ਨਾਮ ਰੱਖਣ ਲਈ ਦੇ ਦਿੰਦੇ ਹੋ, ਫਿਰ ਜ਼ਿੰਮੇਵਾਰੀ ਵੀ ਨਿਭਾਓ ਕਿ ਇਹ ਮਾਰਕੀਟ ਜਿਹੜੀ ਹੈਗੀ ਉਹਨੂੰ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦੇ ਰੱਖਣ ਦੇ ਕਾਰਨ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈਗੀ ਹੈ। ਸੋ ਇਹ ਨਹੀਂ ਹੈਗਾ ਕਿ ਸਾਡਾ ਨਾਮ ਤੁਸੀਂ ਵਰਤ ਕੇ ਇੱਥੇ ਕਰਿਓ ਆਪਣੀ ਮਨਮਰਜ਼ੀਆਂ 'ਚ, ਆਪਾਂ ਹੋਣ ਨਹੀਂ ਦੇਣੀ ਹੈ। ਭਗਵੰਤ ਮਾਨ ਦੀ ਸਰਕਾਰ ਨੂੰ ਤੇ ਉਹਨਾਂ ਦੇ ਜਿਹੜੇ ਇੱਥੇ ਐਮਐਲਏ ਉਹਨਾਂ ਨੂੰ ਅਸੀਂ ਸਰੇਆਮ ਇਹ ਚੀਜ਼ ਦੀ ਚੁਣੌਤੀ ਦਿੰਦੇ ਆ, ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਜੇ ਇਹ ਕੰਮ ਗਲਤ ਆ, ਇਹਨੂੰ ਰੋਕਣ ਦੇ ਲਈ ਆਪ ਵੀ ਸਾਡਾ ਸਾਥ ਦਿਓ। ਜੇ ਤੁਸੀਂ ਇਹਦਾ ਸਾਥ ਨਹੀਂ ਦਿੰਦੇ ਆ, ਫਿਰ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਸਰਕਾਰਾਂ ਨਹੀਂ ਬਣਨੀਆਂ ਜੀ।
ਕਿਸੇ ਕੰਮ ਦਾ ਨਹੀਂ, ਪਰ ਉਹਨੂੰ ਇੱਕ ਲੀਗਲ ਤਰੀਕੇ ਨਾਲ ਬੰਦ ਕਰਾਇਆ ਜਾਵੇ, ਲੀਗਲ ਤਰੀਕੇ ਨਾਲ ਕਿ ਲੋਕਾਂ ਵਿੱਚ ਸਾਡਾ ਇੰਪ੍ਰੈਸ਼ਨ ਚੰਗਾ ਜਾਵੇ ਵੀ ਅਸੀਂ ਜਾ ਕੇ ਕਹੀਏ ਤਾਲੇ ਲਾਵਾਂਗੇ, ਕਰ ਦਾਂਗੇ, ਇਹ ਸਾਡਾ ਕੰਮ ਨਹੀਂ, ਨਾ ਮੇਰੀ ਕੌਮ ਦਾ ਕੰਮ ਹੈ, ਨਾ ਮੇਰਾ ਕੰਮ। ਲੀਗਲ ਤਰੀਕੇ ਨਾਲ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ, ਅਫਸਰਾਂ ਨੂੰ ਐਪਲੀਕੇਸ਼ਨ ਦਿਓ, ਐਕਸਾਈਜ਼ ਵਾਲਿਆਂ ਨੂੰ ਐਪਲੀਕੇਸ਼ਨ, ਉਹ ਆ ਕੇ ਬੰਦ ਕਰਾਉਣ, ਮੈਨੂੰ ਕੀ ਇਤਰਾਜ਼ ਹੈਗਾ? ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜਾ ਕੇ ਬੰਦ ਕਰਾਈਏ ਬਦਮਾਸ਼ੀ, ਉਹ ਕੰਮ ਨਹੀਂ ਪਸੰਦ, ਉਸ ਦੇ ਮੈਂ ਖਿਲਾਫ ਹਾਂ। ਬਾਕੀ ਜਥੇਬੰਦੀ ਆਪਣੀਆਂ, ਸਾਰੇ ਸੱਜਣ, ਸ਼ਹਿਰ ਆਪਣਾ। ਇੱਥੇ ਲਾਗੇ ਦੇਖੋ ਆਂਡੇ ਮੀਟ ਦੀਆਂ ਦੁਕਾਨਾਂ ਵੀ ਨਾਲ ਹੀ ਆ, ਠੀਕ ਹੈ ਨਾ? ਸਾਰੇ ਬੰਦ ਕਰ ਦੇਣਗੇ, ਲੋਕ ਰੋਟੀ ਪਾਣੀ ਕਿੱਥੇ ਖਾਣਗੇ ਜਾ ਕੇ? ਲੋਕਾਂ ਦਾ ਕਮਾਉਣ ਦਾ ਢੰਗ ਆ, ਠੀਕ ਆ। ਜੇ ਤੁਹਾਨੂੰ ਕੋਈ ਲੱਗਦਾ ਕਿ ਇਹ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ, ਤੁਸੀਂ ਉਹਨੂੰ ਨੋਟਿਸ ਭੇਜ ਦਿਓ ਵੀ ਭਾਈ ਅਸੀਂ ਇੱਥੇ ਠੇਕਾ ਨਹੀਂ ਖੋਲ੍ਹਣ ਦੇਣਾ, ਗੱਲ ਖਤਮ ਹੋ ਗਈ। ਆਪਾਂ ਪੰਜ ਕੁ ਜਾਣੇ ਜਾ ਕੇ, ਸੱਤ ਜਾਣੇ ਜਾ ਕੇ ਧੱਕੇ ਨਾਲ ਕਿ ਤਾਲੇ ਲਾ ਦਿਓ, ਬੰਦ ਕਰ ਦਿਓ, ਇਹ ਸਾਡਾ ਕੰਮ ਨਹੀਂ। ਪਰ ਉਹ ਲੋਕਾਂ ਨਾਲ ਧੱਕਾ ਕਰਨਾ ਸਾਡਾ ਕੰਮ ਨਹੀਂ।
ਪਰ ਉਹਨਾਂ ਦਾ ਕਹਿਣਾ ਮਾਰਕੀਟ ਰਜਿਸਟਰਡ ਹੈਗੀ ਹੈ।
ਰਜਿਸਟਰਡ ਆ, ਬੰਦ ਕਰਾ ਦਿਓ। ਮੈਂ ਕੋਈ ਠੇਕੇ ਦੇ ਹੱਕ 'ਚ ਥੋੜ੍ਹਾ ਨਾ, ਮੇਰੇ ਵੱਲੋਂ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦਿਓ। ਮੇਰੇ ਕਿਹੜੇ ਕੰਮ ਦੇ ਸ਼ਰਾਬ ਦੇ ਠੇਕੇ? ਮੈਂ ਗੁਰਸਿੱਖ ਬੰਦਾ, ਮੈਂ ਕਿਹੜਾ ਸ਼ਰਾਬ ਪੀਣੀ ਹੈ? ਸਾਰੇ ਠੇਕੇ ਬੰਦ ਕਰਾ ਦਿਓ, ਪਰ ਤਰੀਕੇ ਨਾਲ ਬੰਦ ਕਰਾ
ਉਹਨਾਂ ਦਾ ਕਹਿਣਾ ਹੈ ਕਿ ਸ਼ੈਰੀ ਸਾਹਿਬ ਨੂੰ ਜ਼ਿਆਦਾ ਸ਼ਰਾਬ ਦੇ ਠੇਕੇ ਦੀ ਹੈਗੀ ਹੈ ਲੋੜ, ਆਪਣੇ ਇਲਾਕੇ ਦੇ ਵਿੱਚ ਲੱਗਣ।
ਤੇ ਉੱਥੇ ਖੁੱਲੇ ਪਏ ਠੇਕੇ, ਲੋਕੀ ਜਿਨ੍ਹਾਂ ਨੇ ਪੀਣੀ ਪੀ ਜਾਣੀ ਹੈ, ਲੁੱਕ ਕੇ ਵੀ ਪੀ ਲੈਂਦੇ ਲੋਕੀ। ਦੇਖੋ ਤੇ ਲਾਗੇ ਛਾਗੇ ਕਿੰਨਾ ਕੁਝ ਆ, ਬੀੜੀ ਸਿਗਰਟ ਦਾ ਖੋਖਾ ਪਿਆ, ਲਾਗੇ ਜਾ ਕੇ ਉਹ ਮੀਟ ਆਂਡੇ ਦੇ ਦੁਕਾਨਾਂ ਵਾ। ਮੈਂ ਕਹਿੰਦਾ ਸਾਰੀਆਂ ਬੰਦ ਕਰਾ ਦਿਓ, ਪਰ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ ਵੀ ਉਹਨੇ ਸ਼ਰਾਬ ਦਾ ਜੇ ਠੇਕਾ ਖੋਲ੍ਹਿਆ, ਤੁਸੀਂ ਉਹਨੂੰ ਲੀਗਲ ਨੋਟਿਸ ਭੇਜ ਕੇ ਬੰਦ ਕਰਾ ਦਿਓ।
ਉਹ ਕਹਿੰਦੇ ਲੀਗਲ ਨੋਟਿਸ ਭੇਜਿਆ ਸੀਗਾ ਡੀਸੀ ਸਾਹਿਬ ਨੂੰ।
ਡੀਸੀ ਸਾਹਿਬ ਨੇ ਨਹੀਂ ਕੀਤਾ, ਕਿਉਂਕਿ ਐਕਸਾਈਜ਼ ਵਾਲਿਆਂ ਨੇ ਕਹਿਤਾ ਕਿ ਇਹ ਲੀਗਲ ਤਰੀਕੇ ਨਾਲ ਖੁੱਲਿਆ ਵਾ। ਸਿਰਫ ਮੇਰੇ ਕਹਿਣ ਦਾ ਮਤਲਬ ਇਹਨਾਂ ਨੂੰ ਇਹ ਸੀਗਾ ਕਿ ਭਾਈ ਤੁਸੀਂ ਸੜਕਾਂ ਨਾ ਬੰਦ ਕਰੋ, ਲੋਕਾਂ ਨੂੰ ਕਿਉਂ ਖਰਾਬ ਕਰਦੇ ਪਏ ਹੋ? ਇਸ ਗੱਲ ਤੋਂ ਉਹਨਾਂ ਨੂੰ ਗੁੱਸਾ ਕਲਪ ਚੜ੍ਹ ਗਈ। ਹਾਂ ਜੀ।